ਅਮਰੀਕਾ ਦੇ ਐਰੀਜ਼ੋਨਾ ਰਾਜ ਵਿੱਚ ਮੈਟਰੋ ਫੀਨਿਕਸ ਦੇ ਕੁਝ ਹਿੱਸਿਆਂ ਨੂੰ 25 ਅਗਸਤ 2025 ਦੀ ਸ਼ਾਮ ਨੂੰ ਇੱਕ ਵਿਸ਼ਾਲ ਹਬੂਬ ਧੂੜ ਤੂਫਾਨ ਨੇ ਘੇਰ ਲਿਆ, ਜਿਸ ਦੇ ਨਾਲ ਵਿਜ਼ੀਬਿਲਿਟੀ ਲਗਭਗ ਜ਼ੀਰੋ ਹੋ ਗਈ ਅਤੇ ਸ਼ਹਿਰ ਹਨੇਰੇ ਵਿੱਚ ਡੁੱਬ ਗਿਆ। ਇਹ ਤੂਫਾਨ ਮੌਨਸੂਨ ਸੀਜ਼ਨ ਦੌਰਾਨ ਆਏ ਥੰਡਰਸਟਾਰਮ ਦੀਆਂ ਤੇਜ਼ ਹਵਾਵਾਂ ਕਾਰਨ ਵਾਪਰਿਆ, ਜਿਨ੍ਹਾਂ ਨੇ ਰੇਗਿਸਤਾਨੀ ਮਿੱਟੀ ਚੁੱਕ ਕੇ ਹਜ਼ਾਰਾਂ ਫੁੱਟ ਉੱਚੀ ਧੂੜ ਦੀ ਕੰਧ ਬਣਾ ਦਿੱਤੀ, ਜਿਸ ਨੇ ਅਸਮਾਨ ਨੂੰ ਵੀ ਢੱਕ ਲਿਆ। ਨਿਵਾਸੀਆਂ ਨੇ ਖਤਰਨਾਕ ਹਾਲਾਤ ਦੱਸੇ ਨੇ। ਕੁਝ ਲੋਕਾਂ ਦਾ ਕਹਿਣਾ ਸੀ ਕਿ ਇਹ ਤੂਫਾਨ ਇੰਨਾ ਖਤਰਨਾਕ ਸੀ ਕਿ ਉਹ ਆਪਣੇ ਚਿਹਰੇ ਅੱਗੇ ਆਪਣੇ ਹੱਥ ਵੀ ਨਹੀਂ ਵੇਖ ਸਕੇ। ਤੂਫਾਨ ਨੇ 15 ਮਿੰਟਾਂ ਵਿੱਚ ਖੇਤਰ ਨੂੰ ਪ੍ਰਭਾਵਿਤ ਕਰ ਦਿੱਤਾ। ਇਹ ਤੂਫਾਨ 70 ਮੀਲ ਪ੍ਰਤੀ ਘੰਟਾ, ਯਾਨੀ ਕਿ 112 ਕਿਲੋਮੀਟਰ ਪ੍ਰਤੀ ਘੰਟਾ ਦੀਆਂ ਹਵਾਵਾਂ ਦੇ ਨਾਲ ਆਇਆ, ਜਿਨ੍ਹਾਂ ਨੇ ਰੁੱਖ ਡੇਗੇ, ਨੁਕਸਾਨ ਪਹੁੰਚਾਇਆ ਅਤੇ ਬਾਰਿਸ਼ ਦੇ ਨਾਲ 1/4 ਇੰਚ ਮੀਂਹ ਵੀ ਪਿਆ। Phoenix Sky Harbor International Airport ਤੇ ਇੱਕ ਘੰਟੇ ਲਈ ਗਰਾਊਂਡ ਸਟਾਪ ਲਾਗੂ ਕਰ ਦਿੱਤਾ ਗਿਆ, ਜਿਸ ਦੇ ਨਾਲ ਫਲਾਈਟਸ ਵਿੱਚ ਦੇਰੀ ਹੋਈ। ਤਿੰਨ ਫਲਾਈਟਸ ਰੱਦ ਵੀ ਕੀਤੀਆਂ ਗਈਆਂ, 104 ਫਲਾਈਟਾਂ ਡਿਲੇ ਹੋਈਆਂ ਤੇ ਇੱਕ ਡਾਈਵਰਟ ਕੀਤੀ ਗਈ। ਟਰਮੀਨਲ ਦੀ ਛੱਤ ਨੂੰ ਕਾਫੀ ਨੁਕਸਾਨ ਪਹੁੰਚਿਆ। ਇਸ ਤੋਂ ਇਲਾਵਾ ਫੀਨਿਕਸ ਸਕਾਈ ਟ੍ਰੇਨ ਵੀ ਪ੍ਰਭਾਵਿਤ ਹੋਈ। ਰੋਡ ਤੇ 1:10 ਅਤੇ 1:17 ਤੇ ਵਿਜ਼ਿਬਿਲਿਟੀ ਘਟੀ ਅਤੇ ਟ੍ਰੈਫਿਕ ਲਾਈਟਸ ਬੰਦ ਹੋ ਗਈਆਂ। ਗਿਲਬਰਟ ਦੇ ਵਿੱਚ ਰੁੱਖ ਡਿੱਗੇ, ਜਿਸ ਕਾਰਨ ਪੁਲਿਸ ਨੇ ਯਾਤਰਾ ਤੋਂ ਬਚਣ ਦੀ ਜਨਤਾ ਨੂੰ ਸਲਾਹ ਦਿੱਤੀ। ਪਾਵਰ ਆਊਟੇਜ ਨੇ ਵੀ ਇਸ ਘਟਨਾ ਦੌਰਾਨ ਵੱਡਾ ਪ੍ਰਭਾਵ ਪਾਇਆ, ਜਿਸ ਨਾਲ 60,000 ਤੋਂ ਵੱਧ ਕਸਟਮਰ ਬਿਨਾਂ ਬਿਜਲੀ ਦੇ ਰਹੇ।